Haryana ਦੀ ਵੱਖਰੀ ਗੁਰਦੁਆਰਾ ਕਮੇਟੀ ਦਾ ਮਾਮਲਾ ਜੋ ਕਿ ਲਗਾਤਾਰ ਇਨੀ ਦਿਨੀ ਭਖਦਾ ਹੀ ਜਾ ਰਿਹਾ ਹੈ। ਕਮੇਟੀ ਮੁੱਦੇ ਤੇ ਕੱਲ Chandigarh ਦੇ ਵਿੱਚ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਬੈਠਕ ਕਰਨ ਜਾ ਰਹੇ ਨੇ, ਜਿਸ ਵਿੱਚ ਹਰਿਆਣਾ ਦੀ ਵੱਖਰੀ ਕਮੇਟੀ ਨੂੰ ਬਣਨ ਤੋਂ ਰੋਕਣ ਦੇ ਲਈ ਵਿਚਾਰਾਂ ਵੀ ਕੀਤੀਆਂ ਜਾ ਸਕਦੀਆਂ ਨੇ। ਦੂਜੇ ਪਾਸੇ ਵਿਰੋਧੀ ਧੜੇ ਦੇ ਆਗੂ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਵੀ ਕੱਲ Chandigarh ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ ਤੇ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਜੋ ਕਿ ਇੰਨੀ ਦਿਨੀ ਲਗਾਤਾਰ ਗਰਮਾਇਆ ਹੋਇਆ ਹੈ, ਇਸੇ ਮੁੱਦੇ ਨੂੰ ਲੈਂਦੇ ਹੋਏ Chandigarh ਦੇ ਵਿੱਚ ਕੱਲ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਬੈਠਕ ਕਰਨਗੇ, ਜਿਸ ਦੇ ਵਿੱਚ ਹਰਿਆਣਾ ਦੀ ਵੱਖਰੀ ਕਮੇਟੀ ਨੂੰ ਬਣਨ ਤੋਂ ਰੋਕਣ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕੀਤੀਆਂ ਜਾਣਗੀਆਂ। ਦੂਜੇ ਪਾਸੇ ਵਿਰੋਧੀ ਧੜੇ ਦੇ ਆਗੂ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਵੀ ਕੱਲ Chandigarh ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਈ ਹੈ ਸਾਡੀ ਸੰਵਾਦਦਾਤਾ ਹਰਸ਼ਰਨ ਕੌਰ। ਹਰਸ਼ਰਨ, ਵੱਖਰੀ ਗੁਰਦੁਆਰਾ ਕਮੇਟੀ ਦਾ ਮਾਮਲਾ ਜੋ ਕਿ ਇੰਨੇ ਦਿਨੀ ਲਗਾਤਾਰ ਗਰਮਾਂਦਾ ਜਾ ਰਿਹਾ ਹੈ, ਕੱਲ ਇਸ ਮੁੱਦੇ ਨੂੰ ਲੈ ਕੇ ਅਵਤਾਰ ਸਿੰਘ ਵੱਲੋਂ ਬੈਠਕ ਕੀਤੀ ਜਾਏਗੀ ਤੇ ਕੀ ਲੱਗਦਾ ਹੈ ਕਿ ਬੈਠਕ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਹੈ, ਕਿ ਇਹੀ ਮੁੱਦਾ ਗਰਮਾਇਆ ਰਹੇਗਾ?
ਜੀ ਬਿਲਕੁਲ, ਕੱਲ੍ਹ ਨੂੰ ਐਸਜੀਪੀਸੀ ਵੱਲੋਂ ਪ੍ਰਧਾਨ ਅਵਤਾਰ ਸਿੰਘ ਮੱਕੜ ਦੀ ਪ੍ਰਧਾਨਗੀ ਦੇ ਵਿੱਚ ਬੈਠਕ ਹੋ ਰਹੀ ਹੈ Chandigarh ਦੇ ਵਿੱਚ। ਇਹਦੇ ਵਿੱਚ ਹੁਣੇ ਜੇ ਪਿੱਛੇ ਖਬਰ ਆਈ ਸੀ ਕਿ ਕਿਉਂਕਿ ਕੱਲ੍ਹ ਹਰਿਆਣਾ ਦੇ ਵਿੱਚ ਜਿਹੜੇ ਨੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਝੀਂਡਾ ਦੀ ਹਮਾਇਤ ਦਾ ਐਲਾਨ ਕਰ ਦਿੱਤਾ ਵੱਖਰੀ ਗੁਰਦੁਆਰਾ ਕ ਪ੍ਰਬੰਧਕ ਕਮੇਟੀ ਦੇ ਲਈ। ਤਾਂ ਉਸ ਤੋਂ ਬਾਅਦ ਹੀ ਸ਼ਾਇਦ ਐਸਜੀਪੀਸੀ ਜਿਹੜੀ ਹਰਕਤ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਇਹ ਹੰਗਾਮੀ ਜਿਹੜੀ ਬੈਠਕ ਬੁਲਾਈ ਹੈ ਹਰਿਆਣਾ ਕਮੇਟੀ ਦੇ ਮੁੱਦੇ ਤੇ। ਤਾਂ ਹੋ ਸਕਦਾ ਹੈ ਕਿ ਇਹਦੇ ਵਿੱਚ ਉਹ ਕੁਝ ਐਲਾਨ ਕਰ ਸਕਣ, ਕਿਉਂਕਿ ਜਿਹੜੇ ਗਿਆਰਾਂ ਮੈਂਬਰ ਨੇ ਹਰਿਆਣਾ ਦੇ ਵਿੱਚ ਐਸਜੀਪੀਸੀ ਤੋਂ, ਉਹਨਾਂ ਵਿੱਚੋਂ ਚਾਰ ਮੈਂਬਰ ਆਲਰੇਡੀ, ਇੱਕ ਤਾਂ ਹੁਣੇ ਕੱਲ੍ਹ ਹੀ ਜਿਹੜੇ ਅਸੰਧ ਜੀ ਨੇ ਆਪਣਾ ਝੀਂਡਾ ਦੀ ਹਮਾਇਤ ਦਾ ਐਲਾਨ ਕੀਤਾ ਸੀ, ਉਸ ਤੋਂ ਪਹਿਲਾਂ ਤਿੰਨ ਮੈਂਬਰ ਹੋਰ ਨੇ, ਉਹਨਾਂ ਨੇ ਵੀ ਹਮਾਇਤ ਦਾ ਐਲਾਨ ਕੀਤਾ। ਹਾਲਾਂਕਿ ਉਹਨਾਂ ਨੇ ਮੈਂਬਰੀ ਨਹੀਂ ਛੱਡੀ ਹੈ ਐਸਜੀਪੀਸੀ ਦੀ। ਤਾਂ ਇਸ ਮੁੱਦੇ ਤੇ ਹੋ ਸਕਦਾ ਕਿ ਕੋਈ ਅਹਿਮ ਫੈਸਲੇ ਜਿਹੜੇ ਕੀਤੇ ਜਾ ਸਕਣ ਤੇ ਕੁਝ ਨਿਕਲ ਕੇ ਆ ਸਕੇ, ਕਿਉਂਕਿ ਛੇ ਜੂਨ ਨੂੰ, ਛੇ ਜੁਲਾਈ ਨੂੰ ਸੌਰੀ, ਕੈਥਲ ਦੇ ਵਿੱਚ ਜਿਹੜੀ ਹੁੱਡਾ ਸਰਕਾਰ ਹੈ, ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਜਿਹੜੀ ਤੂਲ ਦਿੱਤੀ ਹੈ, ਜਿਸ ਤੋਂ ਬਾਅਦ ਇਹ ਮੁੱਦਾ ਜਿਹੜਾ ਬਹੁਤ ਹੀ ਗਰਮਾ ਗਿਆ। ਤਾਂ ਉਹ ਛੇ ਜੁਲਾਈ ਨੂੰ ਉਹਨਾਂ ਨੇ ਇੱਕ ਇਕੱਠ ਸੱਦਿਆ ਹੈਗਾ ਸਿੱਖਾਂ ਦਾ, ਜਿਹਦੇ ਵਿੱਚ ਹਰਿਆਣਾ ਦੇ ਸਿੱਖ ਜਿਹੜੇ ਸ਼ਾਮਿਲ ਹੋਣਗੇ।
ਜੀ
ਇਸ ਤੋਂ ਪਹਿਲਾਂ ਐਸਜੀਪੀਸੀ ਵੱਲੋਂ ਜਿਹੜੀ ਬੈਠਕ ਬੁਲਾਉਣੀ, ਇਹ ਕਾਫੀ ਅਹਿਮ ਇਹਨੂੰ ਦੇਖਿਆ ਜਾ ਰਿਹਾ ਤੇ ਇਹਦੇ ਵਿੱਚ ਕੋਈ ਅਹਿਮ ਫੈਸਲੇ ਹੋ ਸਕਦੇ ਨੇ। ਜੀ ਸ਼ਗੁਫਤਾ।
ਜੀ ਹਰਸ਼ਰਨ, ਦੂਜੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਵੀ ਕੱਲ Chandigarh ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ, ਇਸ ਵਿੱਚ ਕੀ ਕੁਝ ਮੁੱਦੇ ਅਹਿਮ ਰਹਿ ਸਕਦੇ ਨੇ?
ਜੀ ਬਿਲਕੁਲ, ਪਰਮਜੀਤ ਸਿੰਘ ਸਰਨਾ ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ, ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਵੀ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਜਿਹੜੀ ਬੁਲਾਈ ਹੈਗੀ ਹੈ। ਤਾਂ ਇਸ ਜਿਹੜੀ ਇਹ ਖਬਰ ਸੀ, ਇਸ ਤੋਂ ਪਹਿਲਾਂ ਹੀ ਆ ਚੁੱਕੀ ਸੀ ਕਿ ਐਸਜੀਪੀਸੀ ਦੀ ਜਿਹੜੀ ਬੈਠਕ ਹੈ, ਉਸ ਤੋਂ ਬਾਅਦ ਇਹ ਖਬਰ ਆਈ ਹੈ। ਤਾਂ ਹੋ ਸਕਦਾ ਕਿ ਐਸਜੀਪੀਸੀ ਇਹਨਾਂ ਸਾਰੀਆਂ ਜਿਹੜੀਆਂ ਬੈਠਕਾਂ ਹੋ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਇਹਨਾਂ ਦੇ ਮੱਦੇਨਜ਼ਰ ਉਹਨਾਂ ਨੇ ਹੰਗਾਮੀ ਬੈਠਕ ਬੁਲਾਈ ਤੇ ਜਿਹੜੀ ਸਰਨਾ ਨੇ ਮੀਟਿੰਗ ਬੁਲਾਈ ਹੈ, ਤਾਂ ਯਾਦ ਰਹੇ ਕਿ ਸਰਨਾ ਪਹਿਲਾਂ ਤੋਂ ਹੀ ਹਰਿਆਣਾ ਲਈ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਕਰਦੇ ਨੇ, ਉਸ ਮੰਗ ਦੀ ਹਮਾਇਤ ਕਰਦੇ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ, ਤੇ ਉਹਨਾਂ ਦੇ ਨਾਲ ਉਹ ਮੈਂਬਰ ਵੀ ਸ਼ਾਮਿਲ ਹੋ ਰਹੇ ਨੇ ਜਿਹੜੇ ਕਿ ਹਰਿਆਣਾ ਦੇ ਵਿੱਚ ਐਸਜੀਪੀਸੀ ਤੋਂ ਮੈਂਬਰ ਨੇ ਔਰ ਉਹ ਜਗਦੀਸ਼ ਸਿੰਘ ਝੀਂਡਾ ਦੀ ਜਿਹੜੀ ਇਹ ਮੰਗ ਹੈ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਹੁੱਡਾ ਸਰਕਾਰ ਦੀ ਮੰਗ ਹੈ, ਉਹਦੀ ਹਮਾਇਤ ਕਰਦੇ ਨੇ, ਤਾਂ ਉਹ ਮੈਂਬਰ ਵੀ ਉੱਥੇ ਸ਼ਾਮਿਲ ਹੋਣਗੇ।
ਜੀ ਜੀ
ਤਾਂ ਇਹ ਪ੍ਰੈਸ ਕਾਨਫਰੰਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਸਰਨਾ, ਪਰਮਜੀਤ ਸਿੰਘ ਸਰਨਾ ਕੋਈ ਕੀ ਐਲਾਨ ਕਰ ਸਕਦੇ ਨੇ।
ਜੀ ਬਿਲਕੁਲ, ਬੈਠਕ ਤੋਂ ਬਾਅਦ ਹੀ ਸਾਫ਼ ਹੋ ਪਾਏਗਾ ਕਿ ਕੀ ਕੁਝ ਐਲਾਨ ਕੀਤੇ ਜਾਣਗੇ। ਹਰਸ਼ਰਨ, ਇਸ ਜਾਣਕਾਰੀ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਤੇ Haryana ਦੀ ਵੱਖਰੀ ਗੁਰਦੁਆਰਾ ਕਮੇਟੀ ਦਾ ਮਾਮਲਾ ਜੋ ਕਿ ਇੰਨੀ ਦਿਨੀ ਲਗਾਤਾਰ ਭਖਦਾ ਜਾ ਰਿਹਾ ਹੈ।